ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਰਾਜੀ ਖੁਸ਼ੀ ਹੋਵੋਗੇ। ਮੈਂ ਤੁਹਾਡਾ ਆਪਣਾ ਪ੍ਰੀਤ ਥਾਣਾ। ਅੱਜ ਦੇ ਐਪੀਸੋਡ ਦੇ ਵਿੱਚ ਦਿਖਾਉਣਾ ਤੁਹਾਨੂੰ ਬਰਨਾਲੇ ਜ਼ਿਲ੍ਹੇ ਦਾ ਸਭ ਤੋਂ ਸੋਹਣਾ ਪਿੰਡ ਹੰਡਿਆਇਆ। ਤੇ ਆਪਾਂ ਪਹੁੰਚੇ ਹੰਡਿਆਏ। ਪਹੁੰਚਦੇ ਸਾਰ ਹੀ ਸਭ ਤੋਂ ਪਹਿਲਾਂ ਡੇਰਾ ਸ੍ਰੀ ਸ੍ਰੀ 108 ਜੋਗੀ ਬਾਬਾ ਪ੍ਰੇਮਨਾਥ ਜੀ ਦਾ ਡੇਰਾ। ਚੱਲਦੇ ਅੰਦਰ ਤੇ ਕਰਾਉਣਾ ਤੁਹਾਨੂੰ ਡੇਰੇ ਤੇ ਦਰਸ਼ਨ। ਕਹਿੰਦੇ ਮੀਂਹ ਪੈਣੋਂ ਨਹੀਂ ਹਟਦਾ ਸੀ ਤੇ ਆਪਣੇ ਬਾਬਾ ਪ੍ਰੇਮਨਾਥ ਜੀ ਨੇ ਇੱਕ ਗੜੇ ਨੂੰ ਵੱਢ ਕੇ ਮੀਂਹ ਬੰਦ ਕੀਤਾ ਸੀ, ਜਿਸ ਦੀ ਬਹੁਤ ਜ਼ਿਆਦਾ ਮਹੱਤਤਾ ਹੈ। ਜਿੱਥੇ ਬਾਬਾ ਜੀ ਨੇ ਭਗਤੀ ਕੀਤੀ ਸੀ, ਇਹ ਸਾਹਮਣੇ ਦਰਬਾਰ ਹੈ ਜੀ। ਜੀ ਦੋਸਤੋ, ਹੁਣ ਆਪਾਂ ਪਹੁੰਚੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਚਰਨ ਛੋਹ ਧਰਤੀ ਪੱਕਾ ਗੁਰੂਸਰ ਸਾਹਿਬ ਪਿੰਡ ਹੰਡਿਆਇਆ। ਚੱਲਦੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ ਤੇ ਕਰਾਉਣੇ ਤੁਹਾਨੂੰ ਦਰਸ਼ਨ। ਹਾਂਜੀ ਦੋਸਤੋ, ਇਹ ਸਰੋਵਰ ਸਾਹਿਬ ਜਿਹੜਾ ਆਪਾਂ ਦੇਖ ਰਹੇ ਹਾਂ, ਇਹ ਗੁਰੂ ਸਾਹਿਬ ਜੀ ਜਦੋਂ ਗੁਰੂ ਤੇਗ ਬਹਾਦਰ ਜੀ ਸਾਹਿਬ ਇੱਥੇ ਪਿੰਡ ਹੰਡਿਆਇਆ ਦੇ ਵਿੱਚ ਪਹੁੰਚੇ ਸਨ ਤਾਂ ਇੱਥੇ ਪਹਿਲਾਂ ਇੱਕ ਛੱਪੜੀ ਹੁੰਦੀ ਸੀ ਤੇ ਇੱਕ ਪਿੰਡ ਦੇ ਵਿੱਚ ਜਿਵੇਂ ਇਲਾਕੇ ਦੇ ਵਿੱਚ ਇੱਕ ਬਿਮਾਰੀ ਸੀ, ਤਪਾਲੀ ਦੀ ਬਿਮਾਰੀ, ਜਿਹਨੂੰ ਖੁਰਕ ਦੀ ਬਿਮਾਰੀ ਵੀ ਕਿਹਾ ਜਾਂਦਾ, ਤੇ ਗੁਰੂ ਸਾਹਿਬ ਜੀ ਨੇ ਕਿਹਾ ਸੀ, ਆਸ਼ੀਰਵਾਦ ਦਿੱਤਾ ਸੀ ਵੀ ਇਸ ਛੱਪੜੀ ਦੇ ਵਿੱਚ ਇਸ਼ਨਾਨ ਕਰੋਗੇ ਤਾਂ ਤਪਾਲੀ ਦੀ ਬਿਮਾਰੀ ਤੋਂ ਰਾਹਤ ਮਿਲੂਗੀ। ਪਰ ਉਹਦੇ ਵਿੱਚ ਚੰਮ ਧੋਂਦੇ ਸੀ ਜਿਹੜੇ ਚਮੜਾ ਲਾਹੁੰਦੇ ਹੈਗੇ, ਤੇ ਇਸ ਗੱਲ ਤੋਂ ਇਨਕਾਰ ਕੀਤਾ ਵੀ ਅਸੀਂ ਇਹ ਛੱਪੜੀ ਦੇ ਵਿੱਚ ਵੀ ਚੰਮ ਧੋਂਦੇ ਅਸੀਂ ਇਸ਼ਨਾਨ ਨਹੀਂ ਕਰ ਸਕਦੇ। ਪਰ ਗੁਰੂ ਸਾਹਿਬ ਜੀ ਨੇ ਫਿਰ ਆਪ ਇਸ਼ਨਾਨ ਕੀਤਾ ਸੀ ਤਾਂ ਫਿਰ ਲੋਕਾਂ ਨੂੰ ਯਕੀਨ ਹੋਇਆ ਸੀ, ਇਸ ਬਿਮਾਰੀ ਤੋਂ ਰਾਹਤ ਮਿਲੀ ਸੀ। ਹੁਣ ਵੀ ਜੇ ਕਿਸੇ ਕੋਈ ਖੁਰਕ ਦੀ ਬਿਮਾਰੀ ਹੁੰਦੀ ਹੈ ਤਾਂ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਦਾ ਤਾਂ ਉਹਨੂੰ ਖੁਰਕ ਦੀ ਬਿਮਾਰੀ ਤੋਂ ਰਾਹਤ ਮਿਲਦੀ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੱਲਦੇ ਆਪਾਂ ਹੁਣ ਦਰਬਾਰ ਸਾਹਿਬ ਮੱਥਾ ਟੇਕਣ।
ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਆਊਟਲੈਟ ਬਰਨਾਲੇ ਤੇ ਹੰਡਿਆਏ ਸ਼ਹਿਰ ਦੀ ਸ਼ਾਨ ਆਊਟਲੈਟ। ਤੇ ਵੱਡੇ ਵੱਡੇ ਸ਼ੋਰੂਮ ਹਰੇਕ ਚੀਜ਼ ਦੇ ਬ੍ਰਾਂਡ ਖਰੀਦਣ ਦੇ ਲਈ ਇੱਥੇ ਤੁਸੀਂ ਸ਼ੋਰੂਮਾਂ ਦੇ ਵਿੱਚ ਪਹੁੰਚ ਸਕਦੇ। ਖਾਣ ਪੀਣ ਵਾਲੀਆਂ ਚੀਜ਼ਾਂ ਜਿਵੇਂ KFC, McDonald ਤੇ ਬਹੁਤ ਬਹੁਤ ਦੂਰੋਂ ਦੂਰੋਂ ਇਸ ਜਗ੍ਹਾ 'ਤੇ ਲੋਕ ਸ਼ਾਪਿੰਗ ਕਰਨ ਆਉਂਦੇ। ਤੁਸੀਂ ਵੀ ਇੱਥੇ ਆ ਕੇ ਸ਼ਾਪਿੰਗ ਕਰ ਸਕਦੇ ਤੇ ਲਾਭ ਉਠਾ ਸਕਦੇ ਹੋ।
ਆਵਾਜਾਈ ਦੇ ਸਾਧਨਾਂ ਦੇ ਲਈ ਸਭ ਤੋਂ ਮਹੱਤਵਪੂਰਨ ਰੇਲਵੇ ਸਟੇਸ਼ਨ ਪਿੰਡ ਹੰਡਿਆਏ ਦਾ। ਬਹੁਤ ਹੀ ਜ਼ਿਆਦਾ ਵਧੀਆ ਰੇਲਵੇ ਲਾਈਨ, ਜਿਹਦਾ ਹੁਣ ਅੱਜ ਕੱਲ੍ਹ ਦੀ ਨਵੀਂ ਤਕਨੀਕ ਬਿਜਲੀ ਦੇ ਨਾਲ ਚੱਲਣ ਵਾਲੀਆਂ ਰੇਲਵੇ ਲਾਈਨਾਂ। ਹਾਂਜੀ ਸੰਗਤ, ਆਪਾਂ ਪਹੁੰਚੇ ਹਾਂ ਅੜੀ ਸਾਹਿਬ ਗੁਰੂ ਘਰ, ਜਿੱਥੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਮਾਲਵੇ ਦੀ ਧਰਤੀ ਤੇ ਦਰਸ਼ਨ ਦੇਣ ਆਏ ਸੀ। ਤਾਂ ਜਿਹਨਾਂ ਮਹਾਰਾਜ ਜੀ ਦੇ ਘੋੜੇ ਨੇ ਤਮਾਕੂ ਦੇ ਖੇਤ ਦੇ ਵਿੱਚ ਅੜੀ ਕੀਤੀ, ਤਾਂ ਇੱਥੇ ਗੁਰੂ ਘਰ ਸੁਸ਼ੋਭਿਤ ਆ, ਜਿਹਨੂੰ ਅੜੀਸਰ ਸਾਹਿਬ ਗੁਰੂ ਘਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਜਿੱਥੇ ਦੇਸਾਂ ਵਿਦੇਸਾਂ ਦੇ ਵਿੱਚੋਂ ਸੰਗਤਾਂ ਪਹੁੰਚਦੀਆਂ, ਪੰਜਾਬ ਦੇ ਕੋਨੇ-ਕੋਨੇ ਤੋਂ ਸੰਗਤਾਂ ਆਉਂਦੀਆਂ, ਇਹਨਾਂ ਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ।
ਹਾਂਜੀ, ਇਹ ਸੀਨੀਅਰ ਸੈਕੰਡਰੀ ਸਕੂਲ ਪਿੰਡ ਹੰਡਿਆਇਆ ਤੇ ਇਹਦੀ ਦੂਸਰੀ ਸਾਈਡ ਹੈ ਜੀ ਸਰਕਾਰੀ ਪ੍ਰਾਇਮਰੀ ਸਕੂਲ ਤੇ ਸੀਨੀਅਰ ਸੈਕੰਡਰੀ ਸਕੂਲ। ਬਹੁਤ ਸੋਹਣੀ ਇਮਾਰਤ ਆ ਜੀ। ਹਾਂਜੀ ਦੋਸਤੋ, ਬਾਕੀ ਰਹਿੰਦੇ ਜਗ੍ਹਾ ਜਿਵੇਂ ਕੋਈ ਮੰਦਿਰ, ਪੁਰਾਤਨ ਮੰਦਿਰ ਹੋ ਗਿਆ, ਪੁਰਾਤਨ ਜਗ੍ਹਾ ਜਾਂ ਕੋਈ ਪਿੰਡ ਦਾ ਕੋਈ ਪੁਰਾਣਾ ਇਤਿਹਾਸ, ਨੈਕਸਟ ਪਾਰਟ ਦੇ ਵਿੱਚ ਤੁਹਾਨੂੰ ਇਤਿਹਾਸਕ ਚੀਜ਼ਾਂ ਹੋਰ ਵੀ ਦਿਖਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।